ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ 30 ਦਸੰਬਰ 2024 ਤੇ ਤੁਹਾਨੂੰ ਵਿਖਾਣੇ ਆ ਮਾਹੌਲ ਪੰਜਾਬ ਬੰਦ ਦਾ। ਆਓ ਜੀ ਚੰਨ ਸਾਹਿਬ, ਕੈਮਰਾਮੈਨ ਆਓ ਜੀ। ਆ ਵੇਖੋ, ਸਾਰੀਆਂ ਦੁਕਾਨਾਂ ਬੰਦ ਜੀ, ਕੋਈ ਦੁਕਾਨ ਨਹੀਂ ਖੁੱਲ੍ਹੀ। ਗੋਲੂ ਕਾ ਮੋੜ ਹੈ ਜੀ। ਆ ਵੇਖੋ, ਡਾਕਟਰ ਸਾਹਿਬ ਆ ਗਏ ਜੀ। ਬਾਹਰ ਲੋਕੀ ਤਾਸ਼ਾਂ ਖੇਡੀ ਜਾਂਦੇ ਨੇ, ਬਾਕੀ ਦੁਕਾਨਾਂ ਬੰਦ ਨੇ ਜੀ। ਬਿਲਕੁਲ ਬੰਦ ਜੀ, ਬਿਲਕੁਲ ਬੰਦ ਜੀ। ਹੋਰ ਕੀ ਹਾਲ ਹੈ? ਹੈਂ? ਹੋਰ ਸਾਰਾ ਬੰਦ ਹੀ ਆ। ਲੋਕਾਂ ਨੇ ਬਹੁਤ ਸਾਥ ਦਿੱਤਾ ਜੀ। ਸ਼ਾਹ ਜੀ, ਕਿਵੇਂ ਬੰਦ ਕੀਤੀ ਬੈਠੇ, ਕੀ ਪ੍ਰੋਗਰਾਮ ਹੈ ਅੱਜ?
ਅੱਜ ਬਾਊ ਜੀ ਉਹ ਹੈਗਾ ਕਿਸਾਨਾਂ ਦਾ ਧਰਨਾ ਜੀ।
ਵਾਹ ਜੀ, ਪੂਰਾ ਸਾਥ ਦੇ ਰਹੇ ਤੁਸੀਂ, ਹੈਂ?
ਸਾਡੀ ਲਓ, ਤੁਸੀਂ ਸਾਰਿਆਂ ਦੀ ਫੋਟੋ ਲਓ।
ਵਾਹ ਜੀ। ਸਾਰੇ ਤੁਸੀਂ ਦੁਕਾਨਦਾਰ ਜੇ, ਹੈਂ?
ਹਾਂਜੀ, ਅਸੀਂ ਦੁਕਾਨਦਾਰ ਹਾਂ ਜੀ।
ਨਹੀਂ, ਤੁਹਾਨੂੰ ਕਿਸੇ ਦਾਬਾ ਲਾਇਆ ਕਿ ਪਿਆਰ ਨਾਲ ਕਿਉਂ ਜੀ ਸਾਥ ਦੇ ਰਹੇ ਜੀ, ਸ਼ੌਕ ਨਾਲ?
ਜੀ, ਅਖਬਾਰ ਵਿੱਚ ਆਇਆ ਤੇ ਹੁਣ ਜੀ ਸਾਥ ਦੇ ਰਹੇ ਜੀ ਕਿਸਾਨਾਂ ਦਾ।
ਵਾਹ ਜੀ ਵਾਹ।
ਮੋਬਾਈਲਾਂ 'ਚ ਆ ਗਿਆ ਜੀ।
ਠੀਕ ਹੈ ਜੀ, ਚਲੋ ਵਧੀਆ ਜੀ।
ਹਾਂਜੀ, ਲਓ।
ਸਾਰਾ ਅੱਡਾ ਬੰਦ ਹੈ ਜੀ, ਬਿਲਕੁਲ। ਕੋਈ ਬੰਦਾ ਸੀ ਨੂੰ ਜੀ, ਕੋਈ ਮਜਬੂਰੀ ਨਾਲ ਲੰਘ ਟੱਪ ਰਿਹਾ ਜੀ। ਤੇ ਬਾਕੀ ਆ ਸਾਡੇ ਕੈਮਰਾਮੈਨ ਚੰਨ ਸਿੰਘ ਜੀ, ਉਹ
ਅਸੀਂ ਕਿਸਾਨਾਂ ਦੇ ਹੱਕ ਵਿੱਚ ਹਾਂ। ਅਸੀਂ ਵੀ ਆਪਣਾ ਕੰਮ ਬੰਦ ਕਰਕੇ ਤੇ ਤੁਹਾਨੂੰ ਦਿਖਾਣ ਲਈ ਇੱਥੇ ਆਏ ਸੀ। ਇੱਥੋਂ ਦੇ ਵੇਖੋ ਕੀ ਹਾਲਾਤ ਨੇ।
ਸਾਥ ਦੇ ਰਹੇ ਲੋਕ।
ਲੋਕ ਸਾਥ ਦੇ ਰਹੇ ਨੇ, ਸਾਰੇ ਬੰਦ ਨੇ। ਇਹ ਦੁੱਧ ਵਾਲੇ ਗੱਡੀਆਂ ਵਾਲੇ ਵੀ ਸਵੇਰੇ ਸਵੇਰੇ ਕੰਮ ਨਿਪਟਾ ਕੇ ਜਾ ਰਹੇ ਨੇ। ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਜੀ।
ਜਿਨ੍ਹਾਂ ਮਜਬੂਰੀਆਂ ਨੇ ਉਹ ਜਾ ਰਹੇ ਨੇ ਬਸ, ਜਿਵੇਂ ਆ ਪੁਲਿਸ ਵਾਲੀ ਗੱਡੀ, ਆਰਮੀ ਵਾਲੀ ਗੱਡੀਆਂ ਲੰਘ ਰਹੀਆਂ ਜੀ। ਠੀਕ ਹੈ, ਸਾਥ ਦਿਓ।